ਸੋਸ਼ਲ ਮੀਡੀਆ ਦੇ ਉੱਤੇ ਅਕਸਰ ਮੁੰਡੇ ਤੇ ਕੁੜੀਆਂ ਦੀ ਦੋਸਤੀ ਹੁੰਦੀ ਰਹਿੰਦੀ ਹੈ, ਜੋ ਅਕਸਰ ਚਰਚਾਵਾਂ ਦਾ ਵਿਸ਼ਾ ਵੀ ਬਣਦੀ ਹੈ ਅਤੇ ਆਮ ਜਿਹੀ ਗੱਲ ਹੈ। ਤਾਂ ਕੋਈ ਪਾਰ ਲੱਗ ਜਾਂਦੇ ਨੇ ਤੇ ਕੋਈ ਅੱਧ ਵਿਚਾਲੇ ਰਹਿ ਜਾਂਦੇ ਨੇ। ਅਤੇ ਅਜਿਹਾ ਮਾਮਲਾ ਅਬੋਹਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਦੀ ਵਿਆਹੁਤਾ ਔਰਤ ਦੇ ਨਾਲ ਦੋਸਤੀ ਹੁੰਦੀ ਹੈ ਤੇ ਬਾਅਦ ਵਿੱਚ ਉਸ ਨੂੰ ਪਛਤਾਉਣਾ ਪੈ ਜਾਂਦਾ। ਆਖਿਰਕਾਰ ਮਾਮਲਾ ਸਾਰਾ ਕੀ ਹੁੰਦਾ ਹੈ, ਇੰਸਟਾਗ੍ਰਾਮ ਤੇ ਹੋਈ ਦੋਸਤੀ ਕਿਉਂ ਪਛਤਾਉਣਾ ਪੈ ਰਿਹਾ ਹੈ, ਤਾਂ ਸਾਰਾ ਮਾਮਲਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਮਾਮਲਾ ਇਹ ਅਬੋਹਰ ਦੇ ਪਿੰਡ ਦੀ ਰਹਿਣ ਵਾਲੀ ਇੱਕ ਵਿਆਹੁਤਾ ਔਰਤ ਦਾ ਹੈ, ਜਿਸ ਦੀ ਇੰਸਟਾਗ੍ਰਾਮ ਤੇ ਦੋਸਤੀ ਕੀਤੀ ਮਹਿੰਗੀ ਸਾਬਤ ਹੁੰਦੀ ਹੈ। ਤਾਂ ਕੁਝ ਸਾਲ ਪਹਿਲਾਂ ਵਿਆਹੁਤਾ ਔਰਤ ਆਪਣੇ ਪਤੀ ਨੂੰ ਛੱਡ ਕੇ ਆਪਣੇ ਨਾਨਕੇ ਰਹਿਣ ਲਈ ਆ ਜਾਂਦੀ ਹੈ ਤੇ ਸ਼੍ਰੀ ਗੰਗਾ ਨਗਰ ਦੇ ਵਿੱਚ ਕੰਮ ਕਰਦੇ ਹੋਏ ਆਪਣਾ ਗੁਜ਼ਾਰਾ ਕਰਨ ਲੱਗ ਜਾਂਦੀ ਹੈ। ਤਾਂ ਵਿਆਹੁਤਾ ਔਰਤ ਦੀ ਦੋਸਤੀ ਇੰਸਟਾਗ੍ਰਾਮ ਤੇ ਇੱਕ ਲੜਕੇ ਦੇ ਨਾਲ ਹੋ ਜਾਂਦੀ ਹੈ, ਜਿਸ ਦੇ ਨਾਲ ਉਹ ਅਕਸਰ ਗੱਲਾਂ ਕਰਨ ਲੱਗ ਜਾਂਦੀ ਹੈ ਤੇ ਚੋਲ ਮੋਲ ਸ਼ੁਰੂ ਹੋ ਜਾਂਦੇ ਨੇ। ਹੌਲੀ ਹੌਲੀ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ ਅਤੇ ਬਾਅਦ ਵਿੱਚ ਇਹ ਦੋਸਤੀ ਨੂੰ ਵਿਆਹ ਦੇ ਵਿੱਚ ਤਬਦੀਲ ਕਰਨ ਦੀਆਂ ਗੱਲਾਂ ਵੀ ਸ਼ੁਰੂ ਹੋ ਜਾਂਦੀਆਂ ਨੇ। ਉਸ ਨੇ ਵਿਆਹ ਦੇ ਬਹਾਨੇ ਲਗਭਗ ਉਸ ਔਰਤ ਦੇ ਨਾਲ ਸਰੀਰਕ ਸੰਬੰਧ ਬਣਾਉਣੇ ਸ਼ੁਰੂ ਕਰ ਦਿੱਤੇ, ਪਰ ਬਾਅਦ ਵਿੱਚ ਉਹ ਇਹਨਾਂ ਗੱਲਾਂ ਤੋਂ ਮੁੱਕਰਨ ਲੱਗ ਪਿਆ। ਜਦੋਂ ਇਹ ਇਨਕਾਰ ਦਾ ਦੌਰ ਲਗਾਤਾਰ ਚੱਲਦਾ ਰਿਹਾ, ਔਰਤ ਨੇ ਪੁਲਿਸ ਨੂੰ ਇੱਕ ਸ਼ਿਕਾਇਤ ਦਰਜ ਕਰਵਾਈ, ਜਿਸ ਦੇ ਵਿੱਚ ਆਪਣੀ ਸਾਰੀ ਹੱਡਬੀਤੀ ਦੱਸੀ। ਤਾਂ ਪੁਲਿਸ ਨੇ ਉਕਤ ਨੌਜਵਾਨ ਵਿਰੁੱਧ ਬੀਐਨਐਸ ਦੀ ਧਾਰਾ ਉਨਾਹਠ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਅਤੇ ਔਰਤ ਨੂੰ ਡਾਕਟਰੀ ਜਾਂਚ ਲਈ ਹਸਪਤਾਲ ਲਿਆਂਦਾ ਗਿਆ ਤੇ ਜਿਸ ਤੋਂ ਬਾਅਦ ਉਸ ਦੀ ਰਿਪੋਰਟ ਆਏਗੀ। ਤਾਂ ਪੁਲਿਸ ਵੱਲੋਂ ਉਸ ਨੌਜਵਾਨ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਅਤੇ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਪੁਲਿਸ ਵੱਲੋਂ ਕਿਹਾ ਗਿਆ ਕਿ ਜਿਸ ਤਰ੍ਹਾਂ ਦੇ ਤੱਥ ਸਾਹਮਣੇ ਆਉਣਗੇ, ਉਸ ਦੇ ਆਧਾਰ ਤੇ ਕਾਰਵਾਈ ਕੀਤੀ ਜਾਏਗੀ।
ਸਰ, ਅਸੀਂ ਇੰਸਟਾਗ੍ਰਾਮ 'ਤੇ ਮਿਲੇ ਸੀ, ਠੀਕ ਹੈ। ਉਹ ਮੈਨੂੰ ਮਤਲਬ ਲਾਰੇ ਦਿੰਦਾ ਰਿਹਾ ਵਿਆਹ ਵਾਸਤੇ। ਪਹਿਲਾਂ ਵਿਆਹ ਦਾ ਝਾਂਸਾ ਦਿੱਤਾ ਸੀ। ਉਹ ਕਹਿੰਦਾ ਮੇਰੇ ਨਾਲ ਫਿਜ਼ੀਕਲ ਹੋਇਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ, ਠੀਕ ਹੈ। ਵਿਆਹ ਕਰਵਾਉਣ ਤੋਂ ਮੈਂ ਉਹਨੂੰ ਕਿਹਾ ਸੀ, ਫਿਰ ਇਹ ਕਹਿੰਦਾ ਮੇਰੇ ਘਰਦੇ ਨਹੀਂ ਮੰਨਦੇ, ਠੀਕ ਹੈ, ਮੈਂ ਨਹੀਂ ਕਰਵਾ ਸਕਦਾ। ਮੈਨੂੰ ਝਾਂਸਾ ਦਿੱਤਾ ਸੀ ਉਹਨੇ ਮੇਰੇ ਨਾਲ।
ਕਿੰਨੀ ਵਾਰ ਤੁਹਾਡੇ ਨਾਲ ਕੋਈ ਗਲਤ ਕੰਮ ਕੀਤਾ ਹੋਵੇਗਾ ਉਹਨੇ?
ਬਹੁਤ ਵਾਰੀ ਕੀਤਾ ਹੈ ਸਰ, ਬਹੁਤ ਵਾਰੀ। ਦੋ ਸਾਲ ਦਾ ਦੋ ਸਾਲ ਮਿਲੀ ਆ ਮੈਂ ਉਹਨੂੰ।
ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਕਹਿਣ ਤੇ?
ਹਾਂਜੀ, ਮੇਰੀ ਕਾਰਵਾਈ ਕਰੋ ਤੁਸੀਂ।
ਇੱਕ ਫੀਮੇਲ ਆਈ ਹੈ ਜੀ ਸਾਡੇ ਕੋਲ ਰੇਪ ਕੇਸ ਐਗਜ਼ਾਮੀਨੇਸ਼ਨ ਲਈ, ਪੁਲਿਸ ਵਾਲੇ ਲੈ ਕੇ ਆਏ ਹੈ। ਇਕੱਤੀ ਸਾਲ ਦੀ ਫੀਮੇਲ ਹੈ ਤੇ ਉਹਨਾਂ ਦਾ ਜੋ ਐਗਜ਼ਾਮੀਨੇਸ਼ਨ ਹੈ ਉਹ ਮੈਂ ਕਰ ਰਹੀ ਹਾਂ ਤੇ ਇਸ ਤੋਂ ਬਾਅਦ ਸੈਂਪਲ ਜੋ ਹੈ ਉਹ ਮੋਹਾਲੀ ਜਾਣਗੇ। ਜਦੋਂ ਫਾਈਨਲ ਰਿਪੋਰਟ ਆਏਗੀ ਤਾਂ ਉਹਨਾਂ ਦੇ ਦੱਸ ਦਿੱਤਾ ਜਾਏਗਾ।
ਇੱਕ ਪੀੜਤਾ ਲੜਕੀ ਥਾਣਾ ਖੂਈਆਂ ਸਰਵਰ ਵਿਖੇ ਆਪਣੇ ਬਿਆਨ ਦਰਜ ਕਰਵਾਉਣ ਆਈ, ਜਿਸ ਦੇ ਅ, ਤਹਿਤ ਥਾਣਾ ਖੂਈਆਂ ਸਰਵਰ ਵਿਖੇ ਮੁਕੱਦਮਾ ਨੰਬਰ ਪੰਦਰਾਂ ਅੰਡਰ ਸੈਕਸ਼ਨ ਉਣੱਤਰ ਉਣਾਹਠ ਬੀਐਨਐਸ ਤਹਿਤ ਮੁ- ਮ- ਮਾਮਲਾ ਜਿਹੜਾ ਦਰਜ ਕੀਤਾ ਗਿਆ। ਇਹ ਲੜਕੀ ਨੇ ਐਲੀਗੇਸ਼ਨ ਲਗਾਏ ਹੈ ਕਿ ਲੜਕੇ ਨੇ ਆਪਣਾ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਰਿਹਾ।